ਆਪ ਆਗੂ ਨੀਲ ਗਰਗ ਨੇ ਕਿਹਾ ਹੈ ਕਿ ਪੰਜਾਬ 'ਚ ਹਜ਼ਾਰਾਂ ਕਰੋੜ ਦੀ ਤਬਾਹੀ ਹੋਈ ਹੈ, ਪਰ ਪੰਜਾਬ ਭਾਜਪਾ ਦੇ ਆਗੂ ਕੇਂਦਰ ਦੁਆਰਾ ਐਸਡੀਆਰਐਫ ਦੇ ਦੋ ਸੌ ਚਾਲੀ ਕਰੋੜ ਰੁਪਏ ਜਾਰੀ ਕਰਨ ਨੂੰ ਵੱਡੀ ਪ੍ਰਾਪਤੀ ਦੱਸ ਰਹੇ ਨੇ।
ਮੇਰੀ ਪੰਜਾਬ ਬੀਜੇਪੀ ਦੇ ਲੀਡਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਕਿਰਪਾ ਕਰਕੇ ਪੰਜਾਬ ਦੇ ਜ਼ਖਮਾਂ ਦੇ ਉੱਤੇ ਨਮਕ ਛਿੜਕਣਾ ਬੰਦ ਕਰੋ। ਪੂਰੀ ਦੁਨੀਆ ਜਾਣਦੀ ਹੈ ਕਿ ਇਹਨਾਂ ਹੜ੍ਹਾਂ ਦੇ ਨਾਲ ਕਿੰਨੀ ਭਿਆਨਕ ਤਬਾਹੀ ਪੰਜਾਬ ਦੀ ਹੋਈ ਹੈ, ਹਜ਼ਾਰਾਂ ਕਰੋੜ ਰੁਪਏ ਦਾ ਨੁਕਸਾਨ ਹੋ ਗਿਆ ਤੇ ਤੁਸੀਂ ਟਵੀਟ ਕਰਕੇ ਦੋ ਸੌ ਚਾਲੀ ਕਰੋੜ ਰੁਪਏ ਦੀ ਗੱਲ ਕਰਦੇ ਹੋ। ਪ੍ਰਧਾਨ ਮੰਤਰੀ ਸਾਹਿਬ ਪੰਜਾਬ ਦੇ ਵਿੱਚ ਆਏ, ਉਹਨਾਂ ਨੇ ਖੁਦ ਮੰਨਿਆ ਕਿ ਨੁਕਸਾਨ ਬਹੁਤ ਵੱਡਾ ਹੈ। ਉਹ ਸਿਰਫ ਸੋਲਾਂ ਸੌ ਕਰੋੜ ਰੁਪਏ ਦੀ ਅਨਾਉਂਸਮੈਂਟ ਕਰਕੇ ਵਾਪਸ ਚਲੇ ਗਏ। ਲੇਕਿਨ ਬੀਜੇਪੀ ਦੇ ਕਿਸੇ ਲੀਡਰ ਦੀ ਵੀ, ਹਾਲਾਂਕਿ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਜੀ ਉੱਥੇ ਸੀ, ਹਿੰਮਤ ਨਹੀਂ ਹੋਈ ਕਿ ਉਹ ਦਬੀ ਜ਼ੁਬਾਨ ਦੇ ਵਿੱਚ ਵੀ ਕਹਿ ਸਕਣ ਕਿ ਪ੍ਰਧਾਨ ਮੰਤਰੀ ਸਾਹਿਬ, ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਇਆ, ਇਹ ਸੋਲਾਂ ਸੌ ਕਰੋੜ ਰੁਪਏ ਦੇ ਨਾਲ ਕੀ ਬਣਨਾ ਹੈਗਾ। ਉਲਟਾ ਪੰਜਾਬ ਨੂੰ ਹੋਰ ਪਰੇਸ਼ਾਨ ਕਰਨ ਵਾਸਤੇ, ਪੰਜਾਬ ਦਾ ਅਪਮਾਨ ਕਰਨ ਵਾਸਤੇ ਰੱਜ ਕੇ ਝੂਠ ਬੋਲਿਆ ਗਿਆ ਕਿ ਪੰਜਾਬ ਦੇ ਕੋਲੇ ਬਾਰਾਂ ਹਜ਼ਾਰ ਕਰੋੜ ਰੁਪਈਆ ਪਹਿਲਾਂ ਤੋਂ ਪਿਆ। ਤੇ ਜਦੋਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਨੇ ਪ੍ਰੈਸ ਕਾਨਫਰੰਸ ਕਰਕੇ ਇਹ ਦੱਸਿਆ ਕਿ ਦੋ ਹਜ਼ਾਰ ਦਸ ਦੇ ਵਿੱਚ ਐਸਡੀਆਰਐਫ ਜਿਹੜਾ ਫੰਡ ਬਣਾਇਆ ਗਿਆ ਸੀ ਤੇ ਹੁਣ ਤੱਕ ਸਿਰਫ ਪੰਜ ਹਜ਼ਾਰ ਬਾਰਾਂ ਕਰੋੜ ਰੁਪਈਆ ਕੇਂਦਰ ਵੱਲੋਂ ਆਇਆ ਹੈ, ਜਿਸ ਤੋਂ ਅਠੱਤੀ ਸੌ ਕਰੋੜ ਰੁਪਈਆ ਖਰਚ ਹੋ ਗਿਆ ਔਰ ਸਿਰਫ ਬਾਰਾਂ ਸੌ ਕਰੋੜ ਰੁਪਈਆ ਪੈਂਡਿੰਗ ਹੈ, ਤੇ ਤੁਸੀਂ ਬਾਰਾਂ ਸੌ ਕਰੋੜ ਨੂੰ ਬਾਰਾਂ ਹਜ਼ਾਰ ਕਰੋੜ ਦੱਸ ਰਹੇ ਹੋ। ਔਰ ਚੈਲੰਜ ਕੀਤਾ ਗਿਆ ਕਿ ਜਾਖੜ ਸਾਹਿਬ ਦੱਸਣ ਕਿ ਜਿਹੜੀ ਇਹ ਫਿਗਰ ਦਿੱਤੀ ਗਈ ਹੈ ਹਰ ਸਾਲ ਦੀ, ਇਸ ਅਮਾਉਂਟ ਦੇ ਵਿੱਚ ਕਿੱਥੇ ਫਰਕ ਹੈ। ਪਰ ਅੱਜ ਤੱਕ ਉਸ ਪ੍ਰੈਸ ਕਾਨਫਰੰਸ ਤੋਂ ਬਾਅਦ ਕਿਸੇ ਵੀ ਬੀਜੇਪੀ ਲੀਡਰ ਦੀ ਹਿੰਮਤ ਨਹੀਂ ਹੋਈ ਕਿ ਉਹ ਦੱਸ ਸਕਣ ਕਿ ਜੋ ਮੁੱਖ ਮੰਤਰੀ ਸਾਹਿਬ ਨੇ ਚੈਲੰਜ ਕੀਤਾ ਸੀ ਕਿ ਪੰਜ ਹਜ਼ਾਰ ਬਾਰਾਂ ਕਰੋੜ ਰੁਪਈਆ ਆਇਆ ਹੈ। ਤੇ ਅੱਜ ਤੁਸੀਂ ਫਿਰ ਗੋਲ-ਗੋਲ ਘੁਮਾ ਰਹੇ ਹੋ, ਲੋਕਾਂ ਨੂੰ ਬੇਵਕੂਫ ਸਮਝਿਆ ਹੋਇਆ, ਲੋਕਾਂ ਨੂੰ, ਪੰਜਾਬ ਨੂੰ ਗੁੰਮਰਾਹ ਕਰ ਰਹੇ ਹੋ। ਪੰਜਾਬ ਦੀ ਜਨਤਾ ਅਸਲੀਅਤ ਜਾਣਦੀ ਹੈ। ਸੋ ਮੇਰੀ ਤੇ ਹੱਥ ਜੋੜ ਕੇ ਬੇਨਤੀ ਪੰਜਾਬ ਬੀਜੇਪੀ ਦੇ ਲੀਡਰਾਂ ਨੂੰ ਹੈ, ਜਾਖੜ ਸਾਹਿਬ ਨੂੰ ਹੈ ਕਿ ਜੇਕਰ ਤੁਸੀਂ ਪੰਜਾਬ ਦੇ ਨਾਲ ਨਹੀਂ ਖੜੇ ਹੋ ਸਕਦੇ, ਜੇਕਰ ਤੁਸੀਂ ਪੰਜਾਬ ਵਾਸਤੇ ਕੇਂਦਰ ਸਰਕਾਰ ਤੋਂ ਰਾਹਤ ਪੈਕੇਜ ਮੰਗ ਨਹੀਂ ਸਕਦੇ, ਤਾਂ ਘੱਟੋ ਘੱਟ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨਾ ਬੰਦ ਕਰੋ, ਪੰਜਾਬ ਦੇ ਜ਼ਖਮਾਂ ਦੇ ਉੱਤੇ ਨਮਕ ਛਿੜਕਣਾ ਬੰਦ ਕਰੋ ਔਰ ਸਾਡਾ ਸਿਰਫ ਜਿਹੜਾ ਸੱਠ ਹਜ਼ਾਰ ਕਰੋੜ ਰੁਪਈਆ ਪੰਜਾਬ ਦਾ ਕੇਂਦਰ ਨੇ ਰੋਕਿਆ ਹੋਇਆ, ਸਿਰਫ ਉਹ ਰਿਲੀਜ਼ ਕਰਵਾ ਦਿਓ, ਅਸੀਂ ਤਦ ਵੀ ਤੁਹਾਡੇ ਧੰਨਵਾਦੀ।